ਸਰ।
ਬਹੁਤ ਬਹੁਤ ਧੰਨਵਾਦ।
ਸਰ, ਸਾਹਮਣੇ ਜੀ।
ਸਰਪੰਚ ਸਾਹਿਬ ਵੀ ਪਹੁੰਚ ਗਏ ਨੇ, ਜਗਤਾਰ ਸਿੰਘ ਜੀ ਮੇਰੇ ਵੀਰੋ। ਗਗਨ ਕਿਵੇਂ ਸਾਡਾ ਵੀਰ, ਇੱਕ ਤਾੜੀ ਮਾਰੀ ਉਹਨਾਂ ਐ ਸਰਾ ਕਹਿੰਦੇ ਸੂਰਿਆ ਕੋਕਰੀ ਵਾਲੀ ਤਾੜੀ ਮਾਰਦੇ ਪੰਜਾਬ।
ਬਹੁਤ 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 ਧੰਨਵਾਦ। ਨਾਰਮਲੀ ਆਪਾਂ ਸਪੋਰਟਸ ਟੂਰਨਾਮੈਂਟ ਦੇਖਦੇ ਹਾਂ ਪਿੰਡਾਂ 'ਚ ਹੁੰਦੇ ਹੋਏ, ਪਰ ਇਸ ਤਰੀਕੇ ਦਾ ਟੂਰਨਾਮੈਂਟ ਬਹੁਤ ਘੱਟ ਦੇਖਣ ਨੂੰ ਮਿਲਦਾ। ਇਹਦੇ ਵਾਸਤੇ ਗਗਨ ਕੋਕਰੀ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਜਦੋਂ ਗਗਨ ਜੀ ਮੇਰੇ ਕੋਲ ਆਏ ਤੇ ਅਸੀਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਟੂਰਨਾਮੈਂਟ ਦੇ ਪਿੱਛੇ ਤੁਹਾਡੀ ਕੀ ਮਨਸ਼ਾ ਸੀਗੀ, ਕੀ ਥਿੰਕਿੰਗ ਸੀਗੀ, ਕਿਉਂ ਤੁਸੀਂ ਇਹ ਟੂਰਨਾਮੈਂਟ ਕਰਾ ਰਹੇ ਹੋ? ਸੋ ਇਹਨਾਂ ਨੇ ਕਿਹਾ ਕਿ ਮੈਂ ਪੰਜਾਬ ਨੂੰ, ਆਪਣੇ ਪਿੰਡ ਨੂੰ ਕੁਝ ਦੇਣਾ ਚਾਹੁੰਦਾ ਤੇ ਇਸ ਤੋਂ ਵਧੀਆ ਸੁਗਾਤ ਇੱਕ ਪਿੰਡ ਨੂੰ ਕੀ ਹੋ ਸਕਦੀ ਹੈ ਕਿ ਖੇਡਾਂ ਦਾ ਇਦਾਂ ਦਾ ਮਾਹੌਲ ਬਣਾਏ ਕਿ ਨਾ ਕਰਕੇ ਇੰਡੀਆ ਦੇ ਵੱਖ-ਵੱਖ ਕਾਰਨਰਸ ਤੋਂ, ਜਿੱਦਾਂ ਆਪਾਂ ਕਹਿੰਦੇ in every nook and corner of India players ਆਉਣ, ਇੱਥੇ ਖੇਡਣ, ਬਸ਼ਰਤੇ ਬਾਹਰ ਤੋਂ ਵੀ ਲੋਕ ਆ ਕੇ, ਬਾਹਰ ਦੇ ਪਲੇਅਰਸ ਵੀ। ਮੈਂ ਹੁਣੇ ਮਿਲਿਆ, ਘਾਨਾ ਤੋਂ ਵੀ ਪਲੇਅਰ ਆਏ ਸੀਗੇ ਤੇ he was very happy with all the facilities. ਇਹਨਾਂ ਨੇ ਗਰਾਊਂਡ ਆਪ ਤਿਆਰ ਕੀਤੀ ਹੈ, ਬੜੀ ਮਿਹਨਤ ਕਰਕੇ ਤਿਆਰ ਕੀਤੀ ਹੈ। ਸੋ ਇਸ ਤਰ੍ਹਾਂ ਦਾ ਉਪਰਾਲਾ ਆਪਣੀ ਪੰਜਾਬ ਦੀ ਯੂਥ ਨੂੰ ਇੱਕ ਆਊਟਲੇਟ ਦੇਣ ਵਾਸਤੇ, ਖੇਡਾਂ ਦੇ ਨਾਲ ਦੁਬਾਰਾ ਮੁੜ ਜੋੜਨ ਵਾਸਤੇ, ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਹਰ ਸਾਲ ਇੱਦਾਂ ਹੀ ਅਸੀਂ ਟੂਰਨਾਮੈਂਟ ਕਰਾਉਂਦੇ ਰਵਾਂਗੇ। ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇੱਥੇ ਆ ਕੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਮੈਂ ਗਗਨ ਕੋਕਰੀ ਜੀ, ਉਹਨਾਂ ਦੇ ਫਾਦਰ ਸਾਹਿਬ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਹਾਂ ਐਂਡ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ, ਜਿਹੜੇ ਜਿਹੜੇ ਜਗ੍ਹਾ ਤੋਂ ਟੀਮਾਂ ਆਪਣੇ ਦੇਸ਼ ਦੇ ਕੋਨੇ-ਕੋਨੇ ਤੋਂ ਵੀ ਤੇ ਦੇਸ਼ ਤੋਂ ਬਾਹਰ ਤੋਂ ਵੀ ਬੜੀਆਂ ਟੀਮਾਂ ਨੇ ਇੱਥੇ ਆਉਣਾ ਹੈ, 2 ਦਿਨ 3 ਦਿਨ ਟੂਰਨਾਮੈਂਟ ਚੱਲਣਾ। ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਬਾਈ ਗਗਨ ਕੋਕਰੀ ਨੂੰ, ਕਿਉਂਕਿ ਜਿਹੜੇ ਸਾਡੇ ਜ਼ਿਲ੍ਹੇ ਦੇ ਲਾ ਲਓ, ਸਾਡੇ ਪੰਜਾਬ ਦੇ ਲਾ ਲਓ, ਜਿਹੜੇ ਤੁਹਾਡੇ ਵਰਗੇ ਵੀਰ ਆ ਨੌਜਵਾਨ ਨੇ, ਜਿਨ੍ਹਾਂ ਵੱਲ ਆਪਣੇ ਪਿੰਡਾਂ ਦੇ ਬੱਚੇ ਖਿਡਾਰੀ ਤੁਹਾਡੇ ਵੱਲ ਦੇਖਦੇ ਨੇ, ਤੁਸੀਂ ਵਾਕਈ ਉਹ ਪਹਿਲ ਕੀਤੀ ਆ ਤੇ ਸਾਡੇ ਸਾਰੇ ਇਲਾਕੇ ਨੂੰ ਬੜਾ ਮਾਣ ਆ ਤੁਹਾਡੇ ਤੇ, ਆਪਣੇ ਪਿੰਡ ਨੂੰ ਤੁਹਾਡੇ ਤੇ ਬੜਾ ਮਾਣ ਆ। ਪਹਿਲੀ ਵਾਰ ਹੋਇਆ ਵੀ ਜਿਹੜੀ ਆ ਟੌਸ ਕੰਪਨੀ ਆ, ਜਿਹਦੀ ਬਾਲ ਮੇਰੇ ਹੱਥ 'ਚ ਆ, ਜਿਹੜੇ ਇੰਟਰਨੈਸ਼ਨਲ ਜਿਹੜੇ ਫੁੱਟਬਾਲ ਪਲੇਅਰ ਨੇ ਜਾਂ ਵੱਡੇ ਮੈਚ ਹੁੰਦੇ ਨੇ, ਉਹਨਾਂ ਨੂੰ ਬਾਲ ਪ੍ਰੋਵਾਈਡ ਕਰਦੇ ਆ। ਤੇ ਅੱਜ ਇਸ ਬਾਲ ਤੇ ਕੋਕਰੀ ਵਾਲਾ ਤੁਹਾਡੇ ਪਿੰਡ ਦਾ ਨਾਂ ਲਿਖਿਆ ਹੋਇਆ। ਇਹ ਇਕੱਲੇ ਕੋਕਰੀ ਦਾ ਨਹੀਂ, ਆਪਣੇ ਪੰਜਾਬ ਦਾ, ਬਾਘੇ ਪੁਰਾਣੇ ਦਾ, ਮੋਗੇ ਦਾ, ਧਰਮਕੋਟ ਦਾ, ਆਪਣੇ ਜ਼ਿਲ੍ਹੇ ਦਾ ਨਾਂ ਲਿਖਿਆ ਹੋਇਆ। ਤਾਂ ਤੁਹਾਡੇ ਵਰਗੇ ਭਰਾਵਾਂ ਕਰਕੇ, ਨੌਜਵਾਨਾਂ ਕਰਕੇ ਜਿਹੜੇ ਆਪਣੇ ਬੱਚੇ ਨੇ, ਆਪਣੇ ਪਲੇਅਰ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਹੁਲਾਰਾ ਮਿਲੂਗਾ, ਬਹੁਤ ਵੱਡਾ ਹੌਸਲਾ ਮਿਲੂਗਾ। ਤੇ ਪਰ ਮੈਂ ਨਾਲ ਦੀ ਨਾਲ ਇੱਕ ਬੇਨਤੀ ਹੋਰ ਜ਼ਰੂਰ ਕਰਦਾ ਤੁਹਾਡੇ ਇਸ ਬਹੁਤ ਵੱਡੇ ਇਨੀਸ਼ੀਏਟਿਵ ਦੇ ਵਿੱਚ ਅਸੀਂ ਸਾਰੇ ਨਾਲ ਆ। ਮੈਨੂੰ ਪਤਾ ਤੁਹਾਡੀ ਜਦੋਂ ਤੁਸੀਂ ਪੋਸਟਰ ਰਿਲੀਜ਼ ਕੀਤਾ ਤਾਂ ਸਪੈਸ਼ਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੋਸਟਰ ਰਿਲੀਜ਼ ਕੀਤਾ। ਪਹਿਲੀ ਵਾਰ ਹੋਇਆ ਕਿਸੇ ਟੂਰਨਾਮੈਂਟ ਦਾ ਪੋਸਟਰ ਇੱਕ ਮੁੱਖ ਮੰਤਰੀ ਰਿਲੀਜ਼ ਕਰੇ। ਤਾਂ ਅਸੀਂ ਸਾਰੇ ਤੁਹਾਡੇ ਨਾਲ ਆ, ਪਰ ਮੈਂ ਨਾਲ ਦੀ ਨਾਲ ਮੀਡੀਆ ਦੇ ਥਰੂ ਆਪਣੇ ਸਾਰੇ ਇਲਾਕੇ ਦੇ, ਇੱਥੋਂ ਤੱਕ ਕਿ ਪੂਰੇ ਪੰਜਾਬ ਦੇ ਜਿਹੜੇ ਫੁੱਟਬਾਲ ਪ੍ਰੇਮੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਰਿਕੁਐਸਟ ਕਰਦਾ ਕਿ ਇਦਾਂ ਦਾ ਟੂਰਨਾਮੈਂਟ ਪਹਿਲਾਂ ਕਦੇ ਨਹੀਂ ਹੋਇਆਗਾ, ਪਰ ਆਉਣ ਵਾਲੇ ਟਾਈਮ 'ਚ ਬਹੁਤ ਹੋਣਗੇ, ਕਿਉਂਕਿ ਤੁਸੀਂ ਸ਼ੁਰੂਆਤ ਕਰਤੀ। ਤਾਂ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਕੋਕਰੀ ਕਲਾਂ ਪਿੰਡ ਆਉਣ ਵਾਲੇ 3 ਦਿਨ ਪਹੁੰਚੋ ਜ਼ਰੂਰ, ਇੱਥੇ ਰੌਣਕਾਂ ਲਾਓ, ਤਾਂ ਕਿ ਵਾਕਈ ਸਾਰੇ ਪੰਜਾਬ ਨੂੰ ਪਤਾ ਲੱਗੇ ਕਿ ਕੋਕਰੀ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ। ਤੇ ਤੁਹਾਡੀ ਸਾਰੀ ਟੀਮ ਨੂੰ, ਪੰਚਾਇਤ ਨੂੰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੇ ਸਹਿਯੋਗ ਦਿੱਤਾ। ਤੁਹਾਡੇ ਕਲੱਬ ਨੂੰ ਬਹੁਤ ਬਹੁਤ ਵਧਾਈਆਂ। ਤੁਹਾਡੇ ਦੋਸਤ ਜਿਹੜੇ ਤੁਹਾਡੀ ਸਪੋਰਟ ਕਰਦੇ ਆ, ਮੈਂ ਲਗਭਗ ਜਾਣਦਾ ਸਾਰਿਆਂ ਨੂੰ। ਤੇ ਕੱਲ੍ਹ ਨੂੰ ਬੜਾ ਵੱਡਾ ਤੁਸੀਂ ਜਿਹਨੂੰ ਕਹਿੰਦੇ ਆ ਕਿ ਜੰਗਲ 'ਚ ਮੰਗਲ ਲਾਉਣ ਲੱਗੇ ਹੋ, ਉਹ ਵੀ ਹੋਣਾ, ਉਹਦੇ ਵਾਸਤੇ ਵੀ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਤੇ ਨਾਲ ਹੀ ਮੇਰੇ ਸਾਡੇ ਬਹੁਤ ਹੀ ਰਿਸਪੈਕਟਡ ਡੀਸੀ ਸਾਹਿਬ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਪਰ ਆਪਾਂ ਪਿੰਡ ਨੂੰ ਗ੍ਰਾਂਟ ਦੇ ਤੁਹਾਡੇ ਕੋਟੇ 'ਚ ਅਸੀਂ ਵੀ ਦੇਵਾਂਗੇ ਤੁਹਾਡੇ ਕੋਟੇ 'ਚ।
ਬਿਲਕੁਲ ਲਵਾਂਗੇ।
ਤਾਂ ਸਾਰਿਆਂ ਲਈ ਇੱਕ ਵਾਰ ਤਾੜੀਆਂ ਮਾਰ ਦਿਓ ਤੇ ਇੱਕ ਵਾਰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ।
ਕੀ ਬਾਤ ਹੈ! Thank you so much. ਬਾਕੀ।